ਯਾਰ, ਘਰ ਕਾਹਦਾ ਮਹਿਲ ਹੀ ਆ ਤਾਂ ਯਾਰ। ਇਹ ਸਾਡੇ ਵਾਲੇ ਨੇ ਕਿਵੇਂ ਲਿੰਕ ਬਣਾਏ ਹੋਏ ਯਾਰ ਇਹਦੇ ਨਾਲ, ਹੈਂ? ਸਮਝ ਨਹੀਂ ਆਉਂਦੀ। ਕੋਈ ਨਹੀਂ, ਕਰ ਦਿੰਨੇ ਆ ਚਾਲ ਪੁੱਠੀ, ਭਮੀਰੀ ਘਕਾ ਦਿੰਨੇ ਆ, ਬਾਜੀ ਉਲਟੀ ਪਾ ਦਿਆਂਗੇ ਜਾਵਾਂ, ਵੇਖੀ ਚੱਲ।
ਹਾਂਜੀ, ਦੱਸੋ।
ਆਪਣਾ ਹੈਗੇ ਬਾਈ ਜੀ ਘਰੇ?
ਹਾਂਜੀ, ਹੈ।
ਚੱਲ ਮਿਲਾ ਯਾਰ।
ਠੀਕ ਹੈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਹੈ ਭਰਾ?
ਠੀਕ ਹੈ ਜੀ, ਬਹੁਤ ਵਧੀਆ।
ਬਹਿ ਜਾਓ। ਕਿੱਥੋਂ ਬਾਈ ਜੀ?
ਮੈਂ ਢੋਲਪੁਰੇ ਤੋਂ ਆਇਆ।
Okay, okay.
ਆਪਣੇ ਉੱਥੋਂ ਲੜਕੀ ਦਾ ਰਿਸ਼ਤਾ ਹੋਇਆ ਤੁਹਾਡੇ।
ਹਾਂ, ਹਾਂ, ਹਾਂ।
ਤੇ ਉਹ ਮੇਰੀ ਭਤੀਜੀ ਆ।
ਓਕੇ ਸਰਦਾਰ ਸਾਹਿਬ, ਪਹਿਲਾਂ ਨਹੀਂ ਆਪਾਂ ਮਿਲੇ।
ਉਹ ਸਾਡੀ ਥੋੜੀ ਜਿਹੀ ਹਾਂ, ਪਾਣੀ ਪੂਣੀ ਪੀ ਲਿਆ।
ਪਾਣੀ ਪੂਣੀ ਪੀ ਲਿਆ? ਚਾਹ ਆਉਂਦੀ ਹੈ, ਕੋਈ ਨਹੀਂ।
ਕੋਈ ਨਹੀਂ, ਚਾਹ ਪੀ ਲੈਂਦੇ ਆ।
ਹੂੰ ਹੂੰ।
ਤੇ ਉਹ ਸਾਡੀ ਬੋਲਚਾਲ ਹੈ ਨਹੀਂ ਉਹਨਾਂ ਨਾਲ।
ਠੀਕ ਹੈ।
ਇਸ ਕਰਕੇ ਨਾ, ਤੇ ਮੈਂ ਤਾਂ ਤੁਹਾਡੇ ਭਲੇ ਵਾਸਤੇ ਆਇਆ।
ਉਹ ਬਾਈ ਗੁਰਦਾਸ ਸਗਾ ਭਰਾ ਤੁਹਾਡਾ?
ਹਾਂਜੀ, ਹਾਂਜੀ।
ਉਹ ਫਿਰ ਨਾਲ ਦੀ ਕੋਠੀ ਤੁਹਾਡੀ ਹੈ ਵੱਡੀ ਸਾਰੀ?
ਹਾਂ, ਉਹ ਵੱਡੀ ਕੋਠੀ, ਉਹ ਬੰਦਾ ਟੁੱਟਿਆ ਵਾ। ਮੈਂ ਤਾਂ ਆਪ ਹੈਰਾਨ ਹੋ ਗਿਆ ਪਹਿਲਾਂ ਵੇਖ ਕੇ।
ਅਸੀਂ ਰਿਸ਼ਤਾ ਵੀ ਤਾਂ ਹੀ ਲਿਆ ਉਹਦਾ।
ਅੱਛਾ।
ਵੀ ਉਹ ਆਰਥਿਕ ਤੌਰ ਤੇ ਨਾ ਟੁੱਟਿਆ ਤੇ ਨਰਮ ਬਹੁਤ ਆ।
ਬਾਈ ਜੀ, ਤੁਸੀਂ ਕਿੱਥੇ, ਉਹ ਕਿੱਥੇ, ਕਿਹੜੀਆਂ ਗੱਲਾਂ ਦੇ ਵਿੱਚ ਪੈ ਗਏ ਤੁਸੀਂ?
ਇਹ ਤਾਂ ਬਾਈ ਧੀ ਧਿਆਣੀ ਦੀ ਕਿਸਮਤ ਹੁੰਦੀ ਆ। ਤੁਸੀਂ ਦੱਸੋ ਕਿਵੇਂ ਆਏ?
ਮੈਂ ਤਾਂ ਤੁਹਾਡੇ ਭਲੇ ਵਾਸਤੇ ਆਇਆ ਸੀਗਾ ਤੇ ਤੁਹਾਨੂੰ ਇੱਕ ਦੋ ਗੱਲਾਂ ਲੜਕੀ ਬਾਰੇ ਦੱਸਣੀਆਂ ਸੀ।
ਦੱਸੋ।
ਵੀ ਤੁਹਾਡੇ ਲਾਈਨ ਵਾਲਾ ਰਿਸ਼ਤਾ ਹੈ ਨਹੀਂ ਉਹ, ਵਧੀਆ ਨਹੀਂ ਲੜਕੀ।
ਕਿਵੇਂ?
ਬਸ ਬੱਸਾਂ ਬੁੱਸਾਂ ਤੇ ਤੁਰੀ ਤਰੀ ਫਿਰਦੀ ਹੈ।
ਯਾਰ, ਬੱਸਾਂ ਤੇ ਤਾਂ ਹੁਣ ਮੁੰਡੇ ਕੁੜੀਆਂ ਚੜ੍ਹ ਹੀ ਜਾਂਦੇ ਆ।
ਚੱਲ ਚੱਲਣ ਯਾਰ, ਠੀਕ ਨਹੀਂ ਗੱਲ।
ਵੇਖ, ਤੂੰ ਪਹਿਲਾਂ ਤਾਂ ਉਹਦਾ ਤੂੰ ਧੀ ਧਿਆਣੀ ਦਾ ਨਾਂ ਲਿਆ ਕਰਕੇ ਤੈਨੂੰ ਸਰਦਾਰ ਸਾਹਿਬ ਕਹਿ ਕੇ ਬਿਠਾਇਆ ਮੈਂ, ਹਨਾ?
ਹਾਂਜੀ।
ਅੱਗੇ ਦੱਸੋ।
ਤੇ ਮੈਂ ਤਾਂ ਆਂਹਦਾ ਸੀਗਾ ਵੀ ਤੁਹਾਨੂੰ ਕਿਹੜਾ ਰਿਸ਼ਤਿਆਂ ਦੀ ਕਮੀ ਆ, ਕੋਈ ਹੋਰ ਲੈ ਲੈਂਦੇ।
ਇਹ ਹੁੰਦੀ ਹੈ ਸੰਜੋਗਾਂ ਦੀ ਗੱਲ। ਮੈਨੂੰ ਲੱਗਿਆ ਬੰਦਾ ਨਰਮ, ਉਹ ਆਰਥਿਕ ਤੌਰ ਤੇ ਟੁੱਟਿਆ ਵਾ, ਫਸਲਾਂ ਹੁੰਦੀਆਂ ਨਹੀਂ, ਤੇ ਕੁੜੀ ਪੜ੍ਹਨ ਲਿਖਣ ਚ ਵਧੀਆ, ਤੇ ਬਾਕੀ ਬਈ ਸਾਨੂੰ ਪਸੰਦ। ਕੋਈ ਹੋਰ ਕਮੀ?
ਨਹੀਂ, ਹੋਰ ਤਾਂ ਕੋਈ ਕਮੀ ਨਹੀਂ।
ਮਾਲੀ, ਐਂ ਕਰ, ਗੇਟ ਲਾ, ਚਾਹ ਰਹਿਣ ਦੇ ਤੇ ਡਾਂਗ ਚੱਕ ਕੇ ਗੇਟ ਕੋਲੇ ਖੜ।
ਕੀ ਗੱਲ ਬਾਈ ਜੀ?
ਤੈਨੂੰ ਮੈਂ ਦੱਸਦਾ, ਮੈਂ ਸਾਰੀ ਉਮਰ ਵੈਲਪੁਣਾ ਹੀ ਕੀਤਾ।
ਅੱਛਾ।
ਕਿਸੇ ਦਾ ਮਾੜਾ ਨਹੀਂ ਕੀਤਾ, ਕਿਸੇ ਦੀ ਜ਼ਮੀਨ ਨਹੀਂ ਨੱਪੀ। ਜ਼ਮੀਨ ਮੇਰੀ ਉਹ ਸੇਵੇ ਵਾਲੇ ਤੱਕ ਲੱਗਦੀ ਜਾ ਕੇ, ਤੂੰ ਵੇਖ ਹੀ ਲਿਆ।
ਬਾਈ ਜੀ, ਉਹ ਗੱਲ
ਤੂੰ ਸੱਚ ਦੱਸ, ਵਿਚਲੀ ਗੱਲ ਕੀ ਆ?
ਵਿਚਲੀ ਗੱਲ ਮੈਂ ਤੁਹਾਨੂੰ ਸਾਫ਼-ਸਾਫ਼ ਦੱਸ ਦਿੰਦਾ।
ਕੁੜੀ ਵੇਖ ਕੇ, ਉਹਦਾ ਪਿਓ ਵੇਖ ਕੇ ਮੈਂ ਅੰਦਾਜ਼ਾ ਲਾ ਸਕਦਾ, ਕੁਛ ਨਹੀਂ ਛੱਡਿਆ ਮੈਂ ਜ਼ਿੰਦਗੀ 'ਚ।
ਸਮਝ ਗਿਆ, ਮੈਂ ਤਾਂ ਬਾਈ ਜੀ ਆਇਆ ਸੀ ਭਾਨੀ ਮਾਰਨ।
ਲੱਖ ਲਾਹਨਤ ਯਾਰ ਤੁਹਾਡੇ।
ਸਿੱਧੀ ਸਾਫ਼ ਗੱਲ ਆ।
ਰੌਲਾ ਕੀ ਹੈ ਵਿੱਚੋਂ ਤੁਹਾਡਾ?
ਸਾਡੀ ਨਹੀਂ ਬਣਦੀ ਬੁੜੀਆਂ ਦੀ।
ਮੈਨੂੰ ਤਾਂ ਤੁੰਨ ਤੁੰਨ ਕੇ, ਤੁੰਨ ਤੁੰਨ ਕੇ ਮੈਨੂੰ ਘੱਲਿਆ।
ਯਾਰ, ਜੇ ਉਹ ਬੱਸਾਂ ਤੇ ਜਾਂਦੀ ਆ, ਸਾਡੇ ਨਾਲੋਂ ਪਹਿਲਾਂ ਤਾਂ ਇੱਜ਼ਤ ਤੇਰੀ ਆ ਉਹ। ਹੈਂ, ਤੇਰੇ ਕੋਲੇ ਸਭ ਕੁਝ ਦਿੱਤਾ ਪ੍ਰਮਾਤਮਾ ਨੇ, ਉਹ ਗਰੀਬ ਆ, ਤੂੰ ਕਾਰ ਲਵਾ ਆਂਦਾ। ਸਾਡੇ ਜਵਾਕ ਕਾਰਾਂ ਤੇ ਪੜ੍ਹਨ ਜਾਂਦੇ ਆ।
ਨਹੀਂ ਨਹੀਂ, ਗਲਤੀ ਹੋ ਗਈ।
ਸਾਡੇ ਬੱਚੇ ਕਾਰਾਂ ਤੇ ਪੜ੍ਹੇ ਆ।
ਮੈਂ ਸੋਚਿਆ ਹੀ ਨਹੀਂ ਇਹ।
ਪਰ ਬੁੜੀਆਂ ਮਗਰ ਲੱਗ ਕੇ ਹੀ ਆ ਗਿਆ ਨਾ।
ਹਾਂ, ਬੁੜੀਆਂ ਦੀ ਬਣਦੀ ਨਹੀਂ ਤੇ ਬੁੜੀਆਂ ਨੇ ਮੇਰੀ ਜਾਨ ਨਹੀਂ ਦਿੱਤੀ ਪੇਸ਼। ਮੈਂ ਤਾਂ ਬਹੁਤ ਚਿੱਤ ਦਿਲੋਂ, ਦਿਲ ਨਹੀਂ ਸੀ ਮੇਰਾ ਮੰਨਦਾ।
ਅਸੀਂ ਤਾਂ ਯਾਰ ਚਾਹ ਕੇ ਲਿਆ ਰਿਸ਼ਤਾ ਉਹ, ਕਿਉਂਕਿ ਆਰਥਿਕ ਤੌਰ ਤੇ ਟੁੱਟਿਆ ਬੰਦਾ ਗੁਰਦਾਸ ਸਿੰਘ ਬਹੁਤ ਵਧੀਆ। ਵੇਖ, ਤੂੰ ਧੀ ਧਿਆਣੀ ਦਾ ਨਾਂ ਲਿਆ, ਮੇਰੀ ਭਤੀਜੀ ਆ, ਤੈਨੂੰ ਸਰਦਾਰ ਸਾਹਿਬ ਕਹਿ ਕੇ ਬਿਠਾਇਆ। ਹੁਣ ਮੈਂ ਬਾਰ ਲਵਾਈ ਜਾਣਾ ਵੀ ਤੂੰ ਦੱਸ ਹੋਰ ਵਿੱਚੋਂ ਕੀ ਗੱਲ ਆ?
ਨਹੀਂ, ਹੋਰ ਕੋਈ ਗੱਲ ਨਹੀਂ, ਵਧੀਆ ਲੜਕੀ ਆ, ਬਹੁਤ ਸੁਸ਼ੀਲ ਆ, ਬਹੁਤ ਇਮਾਨਦਾਰ ਤੇ ਸਿਆਣੀ ਕੁੜੀ ਆ, ਕੋਈ ਫਰਕ ਨਹੀਂ, ਤੁਸੀਂ ਲਓ ਰਿਸ਼ਤਾ, ਇਹੋ ਜਿਹਾ ਰਿਸ਼ਤਾ, ਇਹੋ ਜਿਹੀ ਲੜਕੀ ਨਹੀਂ ਤੁਹਾਨੂੰ ਮਿਲਣੀ। ਘਰ ਤਾਂ ਹੈ ਨਹੀਂ ਤੁਹਾਡੇ ਬਰਾਬਰ।
ਦੁੱਖ ਆਇਆ, ਹਾਂ, ਮੈਨੂੰ ਪਤਾ ਸਾਡੇ ਬਰਾਬਰ ਹੈ ਨਹੀਂ।
ਹਾਂ, ਤੇ ਪਰ ਲੜਕੀ ਨਹੀਂ ਇਹੋ ਜਿਹੀ ਤੁਹਾਨੂੰ ਮਿਲਣੀ।
ਪਰ ਕਿਸਮਤ ਦੇ ਖੇਡੇ ਆ ਸਾਰੇ, ਉਹਦੀ ਧੀ ਧਿਆਣੀ ਦਾ ਸੰਜੋਗ ਸੀਗਾ ਸਾਡੇ।
ਤੇ ਪਰ ਮੇਰੇ ਤੇ ਹੁਣ ਘਰੋਂ ਜੁੱਤੀਆਂ ਹੀ ਪੈਣਗੀਆਂ ਜਾ ਕੇ ਜਦੋਂ।
ਉਹ ਯਾਰ, ਆਪਦੇ ਹਾਲਾਤ ਠੀਕ ਕਰੋ, ਠੀਕ ਹੈ ਨਾ? ਜੇ ਤੁਹਾਡੀ ਨਹੀਂ ਬਣਦੀ, ਇਹ ਥੋੜ੍ਹਾ ਵੇਖਿਆ ਆਪਣੇ ਲੋਕ ਗਰਕ ਗਏ ਬਾਈ। ਠੀਕ ਹੈ, ਤੁਹਾਡੀ ਬਣਦੀ ਨਹੀਂ ਯਾਰ, ਤੁਸੀਂ ਧੀ ਧਿਆਣੀ ਦਾ ਮਾੜਾ ਕਰਨਾ। ਜੇ ਮੈਂ ਸਖਤ ਨਾ ਹੁੰਦਾ ਤਾਂ ਤੂੰ ਮਿੰਟ 'ਚ ਉਹਦਾ ਘਰ ਪੱਟਤਾ ਸੀਗਾ ਵਸਣ ਤੋਂ ਪਹਿਲਾਂ ਵਿਚਾਰੀ ਦਾ। ਆਪਣੇ ਗਰਕ ਗਏ ਲੋਕ, ਮਾੜੀ ਮੋਟੀ ਸ਼ਰਮ ਕਰੋ ਯਾਰ।
ਨਹੀਂ, ਗਲਤੀ ਹੋ ਗਈ ਬਾਈ, ਗਲਤੀ ਹੋ ਗਈ, ਗਾਂਹ ਨੂੰ ਨਹੀਂ ਇਹੋ ਜਿਹਾ ਮੈਂ।
ਮੈਂ ਅੱਜ ਹੀ ਨਾ ਉਹਨਾਂ ਨੂੰ ਫੋਨ ਕਰਕੇ 10 ਮਾਰਚ ਦਾ ਵਿਆਹ ਬੰਨ੍ਹਦੇ ਆ, ਆਪਦੇ ਘਰ ਵਾਲੀ ਨੂੰ ਲੈ ਆਈਂ ਤੇ ਤੂੰ ਵੀ ਆ ਜੀਂ। ਦੋ ਤਿੰਨ ਖਾੜੇ ਲਾਵਾਂਗੇ ਤੇ ਤੁਹਾਨੂੰ ਵਿਖਾਵਾਂਗੇ ਰਿਸ਼ਤੇ ਕੀ ਹੁੰਦੇ ਆ ਤੇ ਵਿਆਹ ਕੀ ਹੁੰਦੇ ਆ। ਯਾਰ, ਜਮਾਂ ਹੀ ਆਪਣੇ ਲੋਕ ਗਰਕ ਗਏ। ਕਿੱਥੇ।
ਨਹੀਂ, ਮੇਰੀ ਤਾਂ ਮੱਤ ਵੱਜ ਗਈ ਸੀ ਬਾਈ, ਬਹੁਤ ਗਲਤੀ ਕਰਨ ਲੱਗਿਆ ਸੀ ਮੈਂ।
ਪੰਜਾਬੀਆਂ ਦੀ ਨਾ ਤਾਰੀਫ ਕਰਦੇ ਸੀ ਲੋਕ ਵੀ ਪੰਜਾਬੀ ਐਂ ਹੁੰਦੇ ਤੇ ਪੰਜਾਬੀ ਜਿਵੇਂ ਮੈਂ ਵੇਖ ਰਿਹਾ, ਮੈਂ ਬਹੁਤ ਕੁਝ ਵੇਖਿਆ ਜ਼ਿੰਦਗੀ 'ਚ।
ਸ਼ਾਬਾਸ਼ ਹੈ ਤੁਹਾਡੇ, ਤੁਹਾਡਾ ਧੰਨਵਾਦ ਆ, ਮੇਰਾ ਤੁਸੀਂ ਮਗਜ ਖੋਲ੍ਹਤਾ।
ਵੈਲਪੁਣਾ ਕੀਤਾ, ਪਰਚੇ ਪਵਾਏ ਆ, ਪਰ ਮੈਂ ਵੇਖਿਆ ਜਿਹੜੇ ਤੁਸੀਂ ਆ ਮਾੜੇ ਮੋਟੇ ਪੜ੍ਹੇ ਲਿਖੇ ਜੇ ਤੇ ਨਿੱਕੀਆਂ ਮੋਟੀਆਂ ਨੌਕਰੀਆਂ ਵਾਲੇ ਲੋਕ ਆ ਨਾ, ਇਹਨਾਂ ਨੇ ਬਹੁਤ ਗੰਦ ਪਾਇਆ। ਤੁਹਾਡੇ ਨਾਲੋਂ ਅਨਪੜ੍ਹ ਬੰਦਾ ਵਧੀਆ ਹੁੰਦਾ।
ਨਹੀਂ ਨਹੀਂ ਬਾਈ, ਮੈਂ ਸੱਤ ਬਗਾਨੇ
ਇਹ ਸਾਲਾ ਹੋਰ ਹੀ ਸੱਭਿਆਚਾਰ ਬਣ ਗਿਆ ਪੰਜਾਬ 'ਚ।
ਮੈਂ ਨਾ
ਵੀ ਜਿਹੜਾ ਅੱਧ ਵਿਚਾਲੇ ਜਿਹੇ ਵਾਲੀ ਨੌਕਰੀ ਕਰਦਾ ਹੁੰਦਾ ਨਾ, ਉਹ ਕਿਸੇ ਨੂੰ ਬੰਦਾ ਹੀ ਨਹੀਂ ਸਮਝਦੇ। ਕਰਨੀ ਤਾਂ ਤੂੰ ਉਹਦੀ ਮਦਦ ਸੀਗੀ, ਚਾਹੇ ਤੇਰੇ ਕੋਲੇ ਇੰਨਾ ਕੁਛ ਆ, ਮੈਂ ਤੇਰੀ ਕੋਠੀ ਵੇਖੀ, ਚਾਹੇ ਵਿਆਹ ਕਰ ਦਿੰਦਾ ਯਾਰ। ਹੈਂ, ਕਿੱਥੇ ਤੂੰ ਭਾਨੀ ਮਾਰਨ ਆ ਗਿਆ? ਲੱਖ ਲਾਹਨਤ ਯਾਰ ਤੁਹਾਡੇ ਇਹੋ ਜਿਹੇ ਰਿਸ਼ਤਿਆਂ ਤੇ।
ਸਰਦਾਰ ਜੀ, ਮੈਂ ਸੱਤ ਬਗਾਨੇ ਦੇ ਵੀ ਨਹੀਂ ਭਾਨੀ ਮਾਰਦਾ ਅੱਜ ਤੋਂ ਬਾਅਦ। ਮੇਰੇ ਤੁਸੀਂ ਕੰਨ
ਬੁੜੀਆਂ ਮਗਰ ਲੱਗ ਕੇ ਕਦੇ ਇਹੋ ਜਿਹਾ ਕੰਮ ਨਹੀਂ ਕਰੀਦਾ ਹੁੰਦਾ।
ਨਹੀਂ, ਹੁਣ ਨਹੀਂ ਹੁੰਦਾ।
ਜੇ ਮੈਂ ਕੰਨਾਂ ਦਾ ਕੱਚਾ ਹੁੰਦਾ ਉਹੋ ਜਿਹਾ, ਕਿਉਂਕਿ ਮੈਂ ਧੱਕੇ ਖਾਧੇ, ਮੈਨੂੰ ਬੰਦੇ ਕੋਂਦੇ ਦਾ ਪਤਾ ਹੁੰਦਾ, ਰਿਸ਼ਤੇ ਦਾ ਪਤਾ ਹੁੰਦਾ।
ਗਲਤ ਹੋ ਗਿਆ ਸੀ ਕੰਮ।
ਰੱਬ ਵਰਗਾ ਬੰਦਾ ਉਹ।
ਬੰਦਾ ਬਹੁਤ ਵਧੀਆ। ਮੇਰਾ ਭਰਾ, ਸਕਾ ਭਰਾ ਮੇਰਾ।
ਜਿਹਦੀ ਧੀ ਦੀ ਭਾਨੀ ਮਾਰ ਚੱਲਿਆ। ਤੇਰੇ ਤਾਂ ਉਹ ਨਾਲ ਦਾ ਜੰਮਿਆ, ਮੈਂ ਉਹਨੂੰ ਦੋ ਵਾਰੀ ਮਿਲਿਆ ਤੇ ਮੈਂ ਦੋ ਵਾਰਿਆਂ 'ਚ ਹੀ ਉਹਦੇ ਪਰਿਵਾਰ ਬਾਰੇ ਤੇ ਉਹਦੇ ਬਾਰੇ ਸਾਰੀ ਜੱਜਮੈਂਟ ਲਾ ਲਈ ਸੀ। ਇੰਨਾ ਕੁ ਤਜਰਬਾ ਮੈਨੂੰ।
ਜੀ, ਆਹ ਲਾਏ ਕੰਨਾਂ ਨੂੰ ਹੱਥ, ਮੈਂ ਨਹੀਂ ਅੱਜ ਤੋਂ ਬਾਅਦ।
ਅਗਲੀ ਫੇਰ ਵੀ ਜੇ ਕਿਸੇ ਦਾ ਰਿਸ਼ਤਾ ਹੁੰਦਾ ਹੋਵੇ ਨਾ ਧੀ ਧਿਆਣੀ ਦਾ, ਕਦੇ ਆਸਤੇ ਇਹੋ ਜਿਹੀ ਹਰਕਤ ਨਹੀਂ ਕਰਨੀ ਜ਼ਿੰਦਗੀ 'ਚ।
ਸਹੀ ਹੈ।
ਆਹ ਤਾਂ ਸਾਰਾ ਕੁਝ ਹੀ ਬਦਲ ਗਿਆ ਯਾਰ, ਜਿਹੜੇ ਤੁਸੀਂ ਘੱਟ ਪੜ੍ਹੇ ਲਿਖੇ ਜੇ ਤੇ ਅੱਧ ਵਿਚਾਲੇ ਜੇ ਵਾਲੇ ਸਰਮਾਏਦਾਰ ਬਣਦੇ ਆ, ਤੁਸੀਂ ਤਾਂ ਗੰਦ ਪਾ ਛੱਡਿਆ ਯਾਰ। ਵੇਖਣ ਵਾਲੇ ਨੂੰ ਐਂ ਲੱਗਦਾ ਵੀ ਇਹ ਬੰਦੇ ਪੜ੍ਹੇ ਲਿਖੇ ਆ। ਕਾਹਦਾ ਪੜ੍ਹੇ ਲਿਖੇ ਆ ਤੁਸੀਂ?
ਨਹੀਂ, ਨਹੀਂ।
ਮੈਂ ਜਦੋਂ ਪੜ੍ਹਦਾ ਹੁੰਦਾ ਸੀ ਨਾ, ਤੈਨੂੰ ਮੈਂ ਦੱਸਦਾ ਲੋਕਾਂ ਦਾ, ਜਦੋਂ ਮੈਂ ਪੜ੍ਹਦਾ ਹੁੰਦਾ ਸੀ ਨਾ, ਸਾਡੇ ਨਾਲ ਕਈ ਲਗਾੜੇ ਪੜ੍ਹਦੇ ਸੀ। ਕੁੜੀਆਂ ਹੁੰਦੀਆਂ ਭੋਲੀਆਂ, ਕੁੜੀਆਂ ਮਾੜੀਆਂ ਨਹੀਂ ਹੁੰਦੀਆਂ, ਕੁੜੀਆਂ ਭੋਲੀਆਂ ਹੁੰਦੀਆਂ।
ਹਾਂਜੀ।
ਉਹਨਾਂ ਨੇ ਕੀ ਕਰਨਾ, ਕੁੜੀ ਨਾਲ ਗੱਲ ਕਰ ਲੈਣੀ ਵੀ ਮੈਂ ਤੇਰੇ ਨਾਲ ਵਿਆਹ ਕਰਾਊਂਗਾ। 3-4 ਸਾਲ ਵਿਚਾਰੀ ਨੂੰ ਲਈ ਫਿਰਨਾ ਉਹਨੇ। 3-4 ਸਾਲ ਲਿਆ ਕੇ ਤੇ ਮੁੜ ਕੇ ਸਾਲਿਆਂ ਨੇ ਕਹਿ ਦੇਣਾ ਵੀ ਅਸੀਂ ਤਾਂ ਕਿਤੇ ਹੋਰ ਕਰਾਵਾਂਗੇ ਵਧੀਆ ਕਰੈਕਟਰ ਦੀ ਕੁੜੀ ਨਾਲ। ਆਪ ਹੀ ਸਾਲਿਆਂ ਨੇ ਕਰੈਕਟਰ ਮਾੜਾ ਕਰ ਦੇਣਾ, ਆਪ ਹੀ ਉਹਨੂੰ ਕਰੈਕਟਰਲੈਸ ਬਣਾ ਦੇਣਾ। ਕੁੜੀ ਵਿਚਾਰੀ ਰੁਲਦੀ ਫਿਰਦੀ, ਘਰ ਦੇ ਕਿਤੇ ਨਾ ਕਿਤੇ ਤੋਰ ਦਿੰਦੇ। ਕਈਆਂ ਨੇ ਤਾਂ ਘਰੇ ਗੱਲ ਵੀ ਕਰ ਲਈ ਸੀ ਆਪਦੇ। ਤੇ ਉਹ ਲਗਾੜਾ ਸਾਹਿਬ ਜਿਹਨੂੰ ਉੱਚੀ ਕਰੈਕਟਰ ਦੀ ਸਮਝਦਾ ਹੁੰਦਾ ਸੀ ਨਾ, ਉਹਨਾਂ ਲੋਕਾਂ ਦੇ ਮੂਹਰੇ ਆਉਂਦੀਆਂ, ਮੇਰਾ ਤਜਰਬਾ ਹੈ। ਉਹਦੀ ਕੁੜੀ ਨਾਲ ਇਹ ਕੁਛ ਹੋਊਗਾ। ਜਿਹੜਾ ਬੰਦਾ ਕਿਸੇ ਦੀ ਧੀ ਨਾਲ ਐਂ ਕਰਦਾ ਨਾ, ਵੀ ਵਿਆਹ ਦਾ ਲਾਰਾ ਲਾ ਕੇ 3-4 ਸਾਲ ਲਈ ਫਿਰਦਾ ਰਿਹਾ ਮੋਟਰਸਾਈਕਲ ਤੇ, ਮੁੜ ਕੇ ਉਹਦੀ ਧੀ ਨਾਲ ਹੋਇਆ ਸਾਹਮਣੇ। ਤਿੰਨ ਚਾਰ ਕੇਸ ਆ ਮੇਰੇ ਕੋਲੇ। ਜੇ ਕਿਸੇ ਦੇ ਧੀ ਹੈ ਨਹੀਂ ਤੇ ਉਹਨੇ ਜਿਹਦੇ ਨਾਲ ਟਿਕ ਕੇ ਵਿਆਹ ਕਰਾਇਆ ਸੀ ਵੀ ਇਹ ਉੱਚੇ ਕਰੈਕਟਰ ਦੀ ਆ, ਹਾਂ, ਉਹ ਜੁੱਤੀਆਂ ਮਾਰਦੀਆਂ।
ਠੀਕ।
ਮੇਰੇ ਕੋਲੇ ਕੇਸ ਆ ਤਿੰਨ ਚਾਰ ਇਹੋ ਜਿਹੇ ਉਹਨਾਂ ਦੇ। ਸੋ ਭਾਈ ਇਹ ਭਰਨੀਆਂ ਪੈਂਦੀਆਂ ਕਦੇ ਵਾਸਤੇ। ਇਹ ਨਾ ਸੋਚੀਂ ਵੀ ਕੁੜੀਆਂ ਭੋਲੀਆਂ ਜ਼ਰੂਰ ਆ, ਕੁੜੀਆਂ ਮਾੜੀਆਂ ਨਹੀਂ ਹੁੰਦੀਆਂ, ਮਾੜੀਆਂ ਬਣਾਇਆ ਜਾਂਦਾ ਇਹਨਾਂ ਨੂੰ।
ਨਹੀਂ, ਨਹੀਂ ਸਰਦਾਰ ਸਾਹਿਬ, ਤੁਸੀਂ ਪਾਪ ਹੋਣੋਂ ਬਚਾ ਲਿਆ।
ਮੈਂ ਚੰਗੇ ਸਕੂਲਾਂ 'ਚ ਪੜ੍ਹਿਆ, ਮੈਂ ਤੈਨੂੰ ਆਪਦੇ ਸਕੂਲਾਂ ਦੀ, ਹੁਣ ਤਾਂ ਹੋਰ ਵੀ ਮਾਹੌਲ ਆ ਉਹ ਆ, ਹੁਣ ਤਾਂ ਹੋਰ ਵੀ ਮਾਹੌਲ ਜਾਣੀ ਕਿ ਖਤਰਨਾਕ ਹੋ ਗਿਆ, ਪਰ ਉਹਨਾਂ ਟਾਈਮਾਂ ਦੀ ਗੱਲ ਦੱਸਦਾ। ਨਾ ਕਈ ਕੇਸ ਆ ਇਹੋ ਜਿਹੇ, ਜਾਂ ਤਾਂ ਜਵਾਕਾਂ ਦੇ ਮੂਹਰੇ ਆਈਆਂ ਉਹਨਾਂ ਦੇ, ਮੁੜ ਕੇ ਛੇਤੀ ਉਹ ਬੁੜ੍ਹੇ ਹੋ ਗਏ ਬੰਦੇ। ਤੇ ਆਹ ਬੈਠਾ ਤੇਰੇ ਸਾਹਮਣੇ, ਮੇਰੀ ਕੋਈ ਉਮਰ ਨਹੀਂ ਕਹਿ ਸਕਦਾ ਵੇਖ ਕੇ, ਤੂੰ ਕਿਸੇ ਦਾ ਮਾੜਾ ਹੀ ਨਹੀਂ ਕੀਤਾ ਯਾਰ। ਧੀ ਧਿਆਣੀ ਦੀ ਇੱਜ਼ਤ ਕੀਤੀ ਆ।
ਨਹੀਂ ਬਾਈ, ਭਰਾਵਾਂ 'ਚ ਕਾਹਨੂੰ ਫਰਕ ਹੁੰਦਾ, ਬੁੜੀਆਂ ਫਰਕ ਪਵਾ ਦਿੰਦੇ।
ਮੈਂ ਤਾਂ ਉਹਦਾ ਸੋਚਿਆ ਵੀ ਯਾਰ ਆਪਣੇ ਕੋਲੇ ਪ੍ਰਮਾਤਮਾ ਦੀ ਕਮੀ ਨਹੀਂ, ਪ੍ਰਮਾਤਮਾ ਨੇ ਕਿਸੇ ਚੀਜ਼ ਦੀ ਰਹਿਣ ਦਿੱਤੀ। ਮੈਂ ਤਾਂ ਇਹੀ ਸੋਚਿਆ ਨਾ, ਵਾਕਈ ਸਾਡੇ ਕੋਲੇ ਕਿਸੇ ਚੀਜ਼ ਦੀ ਕਮੀ ਨਹੀਂ, ਵੀ ਯਾਰ ਆਪਾਂ ਰਿਸ਼ਤਾ ਲੱਗੇ ਲੋੜਵੰਦ ਪਰਿਵਾਰ ਦਾ, ਤੂੰ ਸਕਾ ਭਰਾ ਹੋ ਕੇ ਭਾਨੀ ਮਾਰ ਚੱਲਿਆ ਸੀ। ਕਦੇ ਆਸਤੇ ਵੀ ਜੇ ਬੁੜੀਆਂ ਦੀ ਨਹੀਂ ਬਣਦੀ, ਸੁਭਾਅ ਹੁੰਦੇ ਅੱਡੋ ਅੱਡ, ਨਾ ਬਣਨ ਦਿਓ, ਪਰ ਯਾਰ ਭਰਾ ਦੀ ਮਾੜੀ ਨਾ ਕਰੋ ਯਾਰ।
ਨਹੀਂ, ਨਹੀਂ ਬਾਈ ਜੀ, ਅੱਗੇ ਤੋਂ ਨਹੀਂ, ਬਸ ਮੈਂ ਸੱਤ ਬਗਾਨੇ ਤੇ ਨਹੀਂ ਇਹੋ ਜਿਹੀ ਗੱਲ ਕਰਦਾ ਗਾਂਹ ਵਾਸਤੇ।
ਹੁਣ ਮੈਂ ਇਸੇ ਗੱਲ ਕਰਕੇ, ਇਸੇ ਗੱਲ ਕਰਕੇ ਨਾ ਮੈਂ ਮਾਰਚ ਮਹੀਨੇ 'ਚ ਵਿਆਹ ਕਰ ਦੂੰਗਾ।
ਧੰਨਵਾਦ ਤੁਹਾਡਾ। ਕੋਈ ਨਹੀਂ, ਕੋਈ ਨਹੀਂ, ਆਇਓ ਮਿਲਾਂਗੇ ਉੱਥੇ।
ਵੀ ਕੋਈ ਹੋਰ ਨਾ ਆਵੇ। ਹਾਂ, ਆਉਣਾ ਹੀ ਅਸੀਂ ਤਾਂ, ਤੂੰ ਉਦੋਂ ਕਿਤੇ ਮਿਲਿਆ ਹੁੰਦਾ ਤਾਂ ਉਦੋਂ ਜੱਜਮੈਂਟ ਹੋ ਜਾਂਦੀ ਮੈਨੂੰ। ਪਰ ਮੈਂ ਤੈਨੂੰ ਬੈਠਣ ਸਾਰ ਵੇਖ ਲਿਆ ਸੀ, ਮੈਂ ਕਿਹਾ ਇਹ ਮੁਲਾਜ਼ਮ ਲੱਗਦਾ, ਤੇ ਕਹਿੰਦੇ ਸੀ ਕੁੜੀ ਦਾ ਚਾਚਾ ਲੱਗਿਆ ਵਾ ਕਾਹੇ 'ਚ, ਨੌਕਰੀਆਂ ਹੀ ਕਰਦੇ। ਇਹਨਾਂ ਨੇ ਇੱਕ ਹੋਰ ਹੀ ਸੱਭਿਆਚਾਰ ਬਣਾਤਾ। ਦਾਜ ਇਹ ਲੈਂਦੇ ਆ, ਬਦਨਾਮ ਸਾਰੇ ਲੋਕ ਹੁੰਦੇ ਆ ਤੇ ਵੇਖਣ 'ਚ ਇਹ ਲੱਗਦਾ ਵੀ ਇਹ ਬੰਦਾ ਪੜ੍ਹਿਆ ਲਿਖਿਆ, ਪਰ ਯਾਰ ਇੰਨਾ ਖੱਚਪੁਣਾ ਹੁੰਦਾ ਨਾ ਇਹਨਾਂ ਦੇ ਅੰਦਰ। ਮਾੜਾ ਮੋਟਾ ਸੁਧਾਰੋ ਯਾਰ ਆਪਦੇ ਆਪ
ਨਹੀਂ ਨਹੀਂ, ਉਹ ਤਾਂ ਭਰਾ ਤਾਂ ਮੇਰਾ ਭਗਤ ਬੰਦਾ ਯਾਰ, ਸਾਰੀ ਉਮਰ ਕੰਮ ਕੀਤਾ ਉਹਨੇ। ਬਹੁਤ ਗਲਤ ਕੰਮ ਹੋ ਚੱਲਿਆ ਸੀ।
ਨੂੰ। ਤੇਰੀ ਗੱਲ ਨਹੀਂ ਕਰਦਾ। ਤੁਹਾਡੀ ਜਿਹੜੀ ਸੁਸਾਇਟੀ ਹੈ ਨਾ, ਜਿਹੜੀ 'ਚ ਤੁਸੀਂ ਰਹਿੰਦੇ ਆ, ਉਹਨਾਂ ਨੇ ਗੰਦ ਹੀ ਪਾਇਆ ਬਾਈ।
ਸ਼ਾਬਾਸ਼ ਏ ਬਈ।
ਚੰਗਾ ਹੋਇਆ ਤੂੰ ਸੱਚ ਦੱਸਤਾ, ਪਰ ਜੇ ਤੂੰ ਨਾ ਵੀ ਮੰਨਦਾ ਨਾ, ਜਿਉਂ ਅਸੀਂ ਸਗਨ ਪਾ ਆਏ ਆ ਤੇ ਉਹ ਸਾਡੇ ਖਾਨਦਾਨ ਦੀ ਹੋ ਗਈ ਧੀ ਧਿਆਣੀ। ਅਸੀਂ ਇਹੋ ਜਿਹੇ ਲੰਡੂ ਬੰਦੇ ਨਹੀਂ ਵੀ ਕਿਸੇ ਧੀ ਧਿਆਣੀ ਦਾ ਸਗਨ ਪਾ ਕੇ ਤੇ ਮੁੜ ਕੇ ਅਸੀਂ 19 21 ਕਰਕੇ ਜਾਂ ਅਸੀਂ ਜਵਾਬ ਦੇਈਏ।
ਨਹੀਂ ਬਾਈ ਜੀ, ਬਹੁਤ ਵਧੀਆ ਵਿਚਾਰ ਆ ਤੁਹਾਡੇ।
ਇਹ ਤੇਰਾ ਵੀ ਧੰਨਵਾਦ, ਤੂੰ ਮੰਨ ਗਿਆ ਮੇਰੇ ਕੋਲੇ। ਤੇ ਨਹੀਂ ਮੇਰਾ ਤੇ ਇਹ ਇਰਾਦਾ ਸੀ ਤੈਨੂੰ ਬ੍ਰੈਡ ਖਵਾਉਂਦੇ 4 ਦਿਨ ਅੰਦਰ ਤਾੜ ਕੇ ਵੀ ਯਾਰ ਇੱਥੋਂ ਤੱਕ ਗਰਕ ਗਏ ਪੰਜਾਬੀ ਵੀ ਆਪਦੀਆਂ ਧੀਆਂ ਧਿਆਣੀਆਂ ਦੀ ਭਾਨੀ ਆਪ ਹੀ ਮਾਰਨ ਆ ਜਾਂਦੇ ਆ।
ਚਲੋ।
ਅਖੀਰ ਨੂੰ ਰੱਬ ਨੂੰ ਜਾਨ ਦੇਣੀ ਹੈ ਯਾਰ, ਮਾੜੇ ਮੋਟੇ ਸੁਧਰੋ।
ਠੀਕ ਆ ਬਾਈ ਜੀ, ਠੀਕ ਆ ਜੀ। ਇੱਕ ਆਪਣਾ ਬਾਈ ਜੀ, ਸਰਦਾਰ ਸਾਹਿਬ, ਇੱਕ ਮੇਰੀ ਹੋਰ ਬੇਨਤੀ ਆ।
ਹੂੰ ਹੂੰ
ਤੇ ਇਹ ਹੁਣ ਜਿਹੜੀ ਮੈਥੋਂ ਤਾਂ ਹੋਣੀ ਸੀ ਹੋ ਗਈ।
ਹੂੰ।
ਤੇ ਇਹ ਗੱਲ ਹੁਣ ਆਪਣੇ ਦੋਵਾਂ ਦੇ ਵਿੱਚ ਹੀ ਰੱਖਿਓ।
ਨਹੀਂ ਕਰਦਾ, ਪਰ ਇਹੋ ਜਿਹੀ ਹਰਕਤ ਨਾ ਕਰੀਂ ਜ਼ਿੰਦਗੀ 'ਚ।
ਗਾਂਹ ਨਹੀਂ ਕਰਦਾ ਮੈਂ, ਨਹੀਂ ਕਰਦਾ।
ਆਦੇ ਬੱਚਿਆਂ ਨੂੰ ਵੀ ਕਹਿ ਦੀ ਕਿ ਪਿੰਡ ਦੀ ਧੀ ਧਿਆਣੀ, ਆਂਢ ਗੁਆਂਢ ਦੀ ਧੀ ਧਿਆਣੀ ਆਪਾਂ ਮਾੜਾ ਨਹੀਂ ਕਰਨਾ ਕਹਿ।
ਤੋਬਾ ਤੋਬਾ ਤੋਬਾ।
ਇਹ ਸਿੱਖਿਆ ਦੇ ਦੀ ਉਹਨਾਂ ਨੂੰ।
ਨਹੀਂ ਨਹੀਂ ਕਰਦਾ, ਨਹੀਂ ਕਰਦਾ, ਨਹੀਂ ਕਰਦਾ ਬਾਈ।
ਚੱਲ ਬੰਦਾ ਭੇਜਾਂ ਛੱਡ ਕੇ ਅੱਗੇ ਤੈਨੂੰ?
ਨਹੀਂ ਬਾਈ ਜੀ, ਬਸ ਕੋਈ ਨਹੀਂ, ਆਹ ਸਟੇਸ਼ਨ ਆ, ਮੈਂ ਇੱਥੋਂ ਗੱਡੀ ਫੜ ਲੂੰਗਾ।
ਠੀਕ ਹੈ, ਜਾ ਵੜਾ।
ਠੀਕ ਹੈ ਜੀ।
ਮਿਲਾਂਗੇ ਵਿਆਹ ਵੇਲੇ ਜਦੋਂ ਤੁਹਾਡੀ ਬੋਲ ਚਾਲ ਹੋਈ ਤਾਂ।
ਹਾਂਜੀ ਹਾਂਜੀ ਹਾਂਜੀ, ਠੀਕ ਆ ਬਾਈ ਜੀ।
ਓਕੇ।
ਓਕੇ।